ਲਓ ਗੱਲ ਕਹਿੰਦੇ ਮੁੜਕੁੜ ਗਾਜਰਾਂ ਵਿਛਦੀ ਰਾਹ, ਪੱਕੀ ਗੱਲ ਆ ਪੁੱਤ।
ਅੱਛਾ ਜੀ।
ਹੁਣ ਜਿਹੜੀ ਮਰਾਸੀਆਂ ਦੀ ਕੌਮ ਆ, ਇਹਨਾਂ ਨੇ ਟਿੱਚਰ 'ਚ ਗੱਲ ਕਰਨੀ ਹੈ।
ਅੱਛਾ ਜੀ।
ਕਿਉਂ ਗੁਰੂ ਨਾਨਕ ਦੇਵ ਦਾ ਹੱਥ ਹੈ ਇਹਨਾਂ ਤੇ। ਮਰਦਾਨਿਆਂ ਨਾਲ ਰਿਹਾ, ਉਹਨਾਂ ਦੇ ਰਬਾਬ ਵਜਾਉਂਦਾ ਹੁੰਦਾ ਉਸ ਜ਼ਮਾਨੇ 'ਚ। ਆਗਿਆਕਾਰੀ ਸੀ, ਰੱਜੀ ਰੂਹ ਹੁੰਦੀ ਆ ਇਹ। ਅੱਗੇ ਰਿਸ਼ਤੇ ਵੀ ਇਹੀ ਕਰ ਆਉਂਦੇ, ਮਰਾਸੀ ਕਰਕੇ ਆਉਂਦੇ ਹੁੰਦੇ। ਹੁਣ ਕਿਸੇ ਦੇ ਵਿਆਹ ਸੀ।
ਠੀਕ ਹੈ ਜੀ।
ਜਿਵੇਂ ਮੁੰਡੇ ਦਾ ਹੀ ਵਿਆਹ ਹੋਵੇ, ਵਿਆਹਾਂ 'ਚ ਅਲੱਗ ਹੀ ਹੁੰਦੇ ਹੀ ਨੇ।
ਹਾਂ ਜੀ।
ਉਹ ਨਾ ਤਾਂ ਰਾਜਿਆਂ ਬਿਨਾਂ ਸਰਦਾ।
ਸਹੀ ਗੱਲ ਹੈ ਜੀ।
ਹਾਂ, ਅੱਗੇ ਕਹਿੰਦੇ ਹੁੰਦੇ ਕਪੱਤੀ ਦਾ ਕਾਹਨੂੰ ਕਹਿਣਾ, ਗੀਤ ਜਿਹਾ ਸੀ ਕਿਸੇ ਦਾ। ਨੈਣ ਗੁੰਦ ਦੇ ਰਾਣੀਏ ਭੈਣੇ, ਉੱਤੇ ਪਾ ਦੇ ਸੀ ਤਾਜ ਬੰਗਲਾ, ਸੀਸ ਬੰਗਲਾ ਕਹਿੰਦੇ ਜਾਂ ਜਿਵੇਂ ਤਾਜ ਮਹਿਲ ਆ। ਹੁਣ ਉਹ ਮਰਾਸੀ ਵਿਚਾਰਾ ਉਹਨੂੰ ਸੱਦਾ ਦੇਣ ਭੇਜ ਦਿੰਦੇ, ਅੱਜ ਭਾਈ ਫਲਾਨਿਆਂ ਦੇ ਨਿਉਂਦਾ ਪੈਂਦਾ ਹੈ, 4 ਵਜੇ ਨਿਉਂਦਾ ਪਾਊਗਾ, ਨਿਉਂਦਾ ਪਾ ਕੇ ਆਇਓ।
ਅੱਜ ਕੜਾਹੀ ਹੈ।
ਅੱਜ ਕੜਾਹੀ ਆ, ਸਪੀਕਰ ਸਪੂਕਰ ਹੀ ਹੁੰਦੇ। ਕੜਾਹੀ ਤੇ ਵਗ ਜਾਓ ਮੁੰਡੇ, ਭਾਈ ਤੁਹਾਨੂੰ ਸੱਦਿਆ।
ਹਾਂ।
ਜਾ ਕੇ ਮਰਾਸੀ ਹੋਕਾ ਦੇ ਆਉਂਦਾ, ਰੋਟੀ ਪਾਣੀ ਛਕ ਲੈਂਦਾ ਆ ਕੇ। ਹੁਣ ਪਹਿਲੇ ਦਿਨ ਹੋਕਾ ਹੁਕਾ ਦੇ ਆਇਆ, ਕਿਹਾ ਆਇਆ, ਆ ਗਿਆ।
ਅੱਛਾ ਜੀ।
ਹੁਣ ਮੇਰੇ ਗੇੜ ਆਈ ਜਾਂਦਾ ਬੈਠਾ। ਉਹ ਇੱਧਰੋਂ ਪਰੀਹੇ ਕਹਿੰਦੇ ਹੁੰਦੇ, ਜਿਹੜੇ ਮੁੰਡੇ ਸੇਵਾ ਕਰਦੇ ਹੁੰਦੇ।
ਅੱਛਾ ਜੀ।
ਹੁਣ ਤਾਂ ਪੰਚਾਇਤ ਉਹਨਾਂ ਦੀ ਵੀ ਹੁੰਦੀ ਆ। ਉੱਕਾ ਪੁੱਕਾ ਹੀ ਕਰ ਲੈਂਦੇ ਨੇ, ਬਹਿਰੇ ਵੀ ਉਹਨਾਂ ਦੇ ਹੀ।
ਹਾਂ, ਸਾਰਾ ਕੁਛ ਆਪਦਾ ਹੀ ਹੁੰਦਾ।
ਸਾਰਾ ਕੁਛ ਉਹਨਾਂ ਦਾ ਹੀ ਹੁੰਦਾ, ਹੁਣ ਤਾਂ ਪੈਸਾ ਚਾਹੀਦਾ। ਤੇ ਹੁਣ ਹੋਇਆ ਕੀ, ਸਾਰੇ ਕੰਮ ਕਰਕੇ ਮਰਾਸੀ ਐਂ ਲੈ ਕੇ ਆਪਦਾ ਮਤਹਿਰਾ ਕਹਿੰਦੇ ਨੇ ਉਹਨੂੰ। ਇਹਨਾਂ ਕੋਲ ਮੂੰਗਲਾ ਜਿਹਾ ਹੁੰਦਾ ਇੱਕ, ਤਾਂ ਤੋਂ ਪਤਲਾ ਹੁੰਦਾ, ਹੇਠੋਂ ਮੋਟਾ ਹੁੰਦਾ। ਉਹ ਮਤਹਿਰਾ ਲੈ ਕੇ ਐਂ ਬਾੜ 'ਚ ਬੈਠਾ ਫੱਟੀ ਤੇ। ਹੁਣ ਜਿਹੜੇ ਰਿਸ਼ਤੇਦਾਰ ਸੀ ਮੁੰਡੇ ਦੇ, ਮਾਸੜ, ਫੁੱਫੜ, ਮਾਮੇ ਮੂਮੇ, ਉਹ ਜਾਣ ਕੇ ਪਿੰਡ ਵਾਲੇ ਮੁੰਡੇ, ਮੀਰ ਖਾ ਲਾ, ਬੈਠਾ ਕੀ ਕਰਦਾ ਐਂ?
ਅੱਛਾ।
ਮੀਰ ਖਾ ਲਾ, ਜਿਹੜਾ ਲੰਘੇ ਮੀਰ ਖਾ ਲਾ। ਮੀਰ ਵਿਚਾਰਾ ਲੋਹੇ ਦੀ ਖੰਨੀ ਵਾਂਗੂ ਭਖਿਆ ਬੈਠਾ।
ਅੱਛਾ।
ਬੋਲਦਾ ਨਹੀਂ ਸੀ, ਗਰੀਬ ਬੰਦਾ ਬੋਲੇ ਕੀ? ਉਹ ਟਿੱਚਰਾਂ ਕਰਨ ਜਿਹੜਾ ਆਵੇ, ਮੀਰ ਖਾ ਲਾ, ਮੀਰ ਖਾ ਲਾ।
ਅੱਛਾ ਜੀ।
ਉਹ ਮੀਰ ਅੱਕਿਆ ਹੋਇਆ, ਕਹਿੰਦਾ, ਉਰੇ ਆਓ, ਉਰੇ ਦੋ ਜਣੇ। ਇਹ ਜੇ ਕਹਿੰਦਾ, ਹੁਣ ਕਹੋ। ਕਹਿੰਦੇ, ਹਾਂ, ਅਸੀਂ ਕਹਿੰਦੇ ਮੀਰਾ ਖਾ ਲਾ, ਮੀਰਾ ਖਾ ਲਾ, ਬੈਠਾ ਕੀ ਕਰਦਾ? ਕਹਿੰਦਾ, ਮੀਰ ਸਹੁਰੇ ਦਿਓ ਹੱਥ ਖਾ ਲੇ।
ਅੱਛਾ ਜੀ।
ਕੁਛ ਪਾਓ ਵੀ। ਮੀਰ ਕੀ ਹੱਥ ਖਾ ਲੇ। ਇਹੋ ਜਿਹੇ ਫੇਰ ਵੀ ਗਾਣੇ 'ਚ ਗੱਲ ਕਰੀ। ਇਹੋ ਜਿਹੇ ਹੁੰਦੇ ਨੇ ਮੀਰ ਤਾਂ। ਆਹ ਐਡਾ ਕੀ। ਇੱਕ ਹੋਰ ਗੱਲ ਆ ਪੁੱਤ ਉਹਨਾਂ ਦੀ ਹੋਈ।
ਅੱਛਾ ਜੀ।
ਉਹ ਕਾਹਦੀ ਸੀ?
ਕੱਟ ਲੈ ਲਾ।
ਇੱਕ ਮਿੰਟ, ਕੱਟ ਲਾ ਪੁੱਤ, ਕੋਈ ਕੱਟ ਲਾ ਲਾ।
ਉਹ ਇੱਕ ਫੇਰ ਗੱਲ, ਊਂ ਤਾਂ ਕਹਿੰਦੇ ਹੁੰਦੇ ਨੇ, ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ।
ਹਾਂ ਜੀ।
ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ, ਮਾੜੀ ਹੁੰਦੀ ਆ। ਪਰ ਅਸੀਂ ਜਿਹੜੇ ਗਾਉਣ ਵਾਲੇ ਹੁੰਨੇ ਆਂ, ਅਸੀਂ ਵੀ ਇਹਨਾਂ ਦੀ ਕੌਮ ਚੋਂ ਹੁੰਨੇ ਆਂ।
ਹਾਂ ਜੀ। ਹਾਂ ਜੀ।
ਤਾਂ ਹੀ ਗੱਲਬਾਤ ਔੜਦੀ ਆ ਕਿ ਨਹੀਂ? ਤੂੰ ਕਹੇਂਗਾ, ਕਹਿੰਦਾ ਗੋਪਾਲ ਮੋਚਨ, ਅਸੀਂ ਗਾਈ ਜਾਈਏ।
ਠੀਕ ਹੈ ਜੀ।
ਮੇਰਾ ਚੁਟਕਲਿਆਂ ਵਾਲਾ ਗੇਅਰ ਪੈ ਗਿਆ।
ਅੱਛਾ ਜੀ।
ਚੁਟਕਲੇ ਸੁਣਾਉਣ ਲੱਗ ਗਿਆ ਮੈਂ।
ਅੱਛਾ ਜੀ।
ਲੱਗ ਗਈਆਂ ਵੱਖੀਆਂ ਟੁੱਟਣ, ਬੁੜੀਆਂ ਤਾਂ ਹੱਸੀ ਜਾਣ ਤਾੜੀ ਮਾਰ ਮਾਰ।
ਅੱਛਾ ਜੀ, ਬਾਪੂ ਨੇ ਤਾਂ
ਇੱਕ, ਹਾਂ, ਬਾਪੂ ਦਾ ਹੋਰ ਇੱਕ ਸਾਵੀ ਜਿਹੀ ਮੇਠੀ ਮੇਰੇ ਵਰਗੀ ਬੁੜੀ ਮੈਨੂੰ ਸੁਣੀ ਜਾਵੇ। ਮੈਨੂੰ ਕਹਿੰਦੀ, ਐਂ ਲੱਗਦਾ ਜਿਵੇਂ ਜਾਏ ਵੱਡਾ ਮਰਾਸੀ ਹੁੰਦਾ। ਮੈਂ ਕਿਹਾ, ਮਰਾਸੀ ਤਾਂ ਕਾਹਨੂੰ, ਮਰਾਸੀ ਦਾ ਗਵਾਂਢ ਸੀ। ਉਹਨੇ ਹੋਰ ਤਾੜੀ ਚੱਕਤੀ।
ਤੇ ਹੋਰ।
ਹਾਂ, ਉਹ ਗੱਲ ਚੋਂ ਗੱਲ ਨਿਕਲ ਆਉਂਦੀ ਆ ਪੁੱਤ।
ਹਾਂ।
ਗੱਲ ਚੋਂ, ਜਿਵੇਂ ਕੇਲੇ ਦੇ ਪੱਤੇ ਚੋਂ ਪੱਤੇ, ਕਹਿੰਦੇ ਗਿਆਨੀ ਦੀ ਬਾਤ ਚੋਂ ਬਾਤ ਨਿਕਲ ਆਉਂਦੀ ਐ। ਕੇਲੇ ਦੇ ਪੱਤੇ ਚੋਂ ਪਾਤ ਚੋਂ ਪਾਤ, ਹਾਂ। ਕੇਲੇ ਨੂੰ ਉਧੇੜਨ ਲੱਗ ਜਾ, ਪੱਤੇ ਹੀ ਪੱਤੇ ਨਿਕਲੀ ਜਾਂਦੇ ਨੇ, ਗੱਲ ਚੋਂ ਗੱਲ ਨਿਕਲ ਆਉਂਦੀ ਐ।
ਵਿੱਚੋਂ ਨਿਕਲ
ਉਹ ਐਵੇਂ ਜਿਵੇਂ ਇੱਕ ਮਰਾਸੀਆਂ ਦੇ ਘਰੇ ਨਾ ਹਨੇਰੀਆਂ ਰਾਤਾਂ, ਦੋ ਤਿੰਨ ਚੋਰ ਆ ਵੜੇ।
ਠੀਕ ਹੈ ਜੀ।
ਵਿਚਾਰਿਆਂ ਦੀ ਛੋਟੀ ਛੋਟੀ ਕੰਧ, ਟੁੱਟਿਆ ਜਿਹਾ ਬਾਹਰ।
ਠੀਕ ਹੈ ਜੀ।
ਮਰਾਸਣ ਤੇ ਮਰਾਸੀ ਪਏ ਨੇ। ਪਤਾ ਉਹਨਾਂ ਨੂੰ ਵੀ ਲੱਗ ਗਿਆ।
ਅੱਛਾ ਜੀ।
ਵੀ ਚੋਰ ਆ ਗਏ। ਕਾਲੀ ਰਾਤ ਆ, ਹਨੇਰੀ ਰਾਤ, ਹਨੇਰੀ ਰਾਤ ਮਸਾਂ ਮਿਲਦੀ ਆ ਚੋਰਾਂ ਨੂੰ। ਕਾਲੇ ਕੱਪੜੇ ਪਾਏ ਹੋਏ, ਜਿਵੇਂ ਕਾਲੇ ਕੱਛਿਆਂ ਵਾਲੇ ਹੁੰਦੇ। ਆਹ ਹੁਣ ਵੀ ਚੋਰੀਆਂ ਜਿਹੀਆਂ ਸੁਣਦੇ ਹੋਣ ਲੱਗ ਗਈਆਂ।
ਵਾਰਦਾਤਾਂ ਹੋਣ ਲੱਗ ਗਈਆਂ ਜੀ।
ਵਾਰਦਾਤਾਂ ਹੋਣ ਲੱਗ ਗਈਆਂ ਦੁਬਾਰੇ।
ਆਪਣੇ ਧੌਲੇ।
ਹਾਂ। ਅੱਛਾ, ਅੱਗੇ ਕਾਲੇ ਕਾਲੇ ਕੱਛਿਆਂ ਵਾਲੇ ਹੁੰਦੇ।
ਹਾਂ।
ਕਈ ਪਿੰਡ ਦੇ ਵੀ ਸ਼ੈਤਾਨ ਹੁੰਦੇ ਬੰਦੇ, ਊਈਂ ਰੌਲਾ ਪਵਾ ਦਿੰਦੇ। ਸਾਡੇ ਵੀ ਫੜਿਆ ਗਿਆ ਸੀ ਇੱਕ ਬੰਦਾ।
ਅੱਛਾ ਜੀ।
ਊਈਂ ਕਾਲਾ ਕੱਪੜੇ ਪਾ ਕੇ ਭੱਜ ਜਿਆ ਕਰੇ, ਲੋਕਾਂ ਨੂੰ ਡਰਾ ਦਿਆ ਕਰੇ, ਡਲੇ ਡੁਲੇ ਮਾਰ ਦਿਆ ਕਰੇ।
ਭੱਜ ਜਾਂਦੇ।
ਇੱਕ ਦਿਨ ਫੜਿਆ ਗਿਆ, ਫਿਰ ਖਾਸੀ ਛਿੱਤਰ ਪਰੇਡ ਹੋਈ।
ਅੱਛਾ ਜੀ।
ਹੁੰਦੀ ਆ, ਹੁਣ ਕਿਹੜਾ ਪੁਲਿਸ ਚ ਸਿਖਲਾਈ ਕਰੀ ਹੁੰਦੀ ਐ। ਅਨਪੜ੍ਹ ਤਾਂ ਜਿੱਥੇ ਮਰਜ਼ੀ ਮਰ ਜਾਏ, ਕੋਈ ਖੂੰਡੇ ਤੇ ਖੂੰਡਾ ਨਹੀਂ। ਜੱਟ ਦੀ ਕੁੱਟ ਵੀ ਭੈੜੀ ਹੁੰਦੀ ਐ।
ਹਾਂ।
ਜੱਟ ਵਡਿਆਇਆ ਲੋਟ ਵੀ ਆ ਜਾਂਦਾ, ਜੇ ਵਿਗੜ ਜੇ ਜੱਟ, ਜੱਟ ਵਿਗੜਿਆ ਲੋਟ ਵੀ ਨਹੀਂ ਆਉਂਦਾ ਛੇਤੀ।
ਹਾਂ।
ਹਾਂ, ਵਿਗੜੇ ਤਿਗੜੇ ਦਾ ਤਾਂ ਡੰਡਾ ਪੀਰ ਐ। ਜਿਵੇਂ ਤੁਸੀਂ ਨਸ਼ੇ ਵਾਲੇ ਦੀ ਗੱਲ ਕਰਦੇ ਹੋ, ਵਿਗੜੇ ਤਿਗੜੇ ਦਾ ਡੰਡਾ ਪੀਰ ਹੀ ਹੁੰਦਾ। ਹੁਣ ਹੋਇਆ ਕੀ, ਉਹਨਾਂ ਦੇ ਘਰੇ ਆ ਲੱਗੇ ਚੋਰ।
ਅੱਛਾ ਜੀ।
ਉਹਨਾਂ ਨੂੰ ਵੀ ਪਤਾ ਲੱਗ ਗਿਆ। ਬੁੜਾ ਬੁੜੀ, ਮਰਾਸੀ ਤੇ ਮਰਾਸਣ, ਮੁੰਡੇ ਅੱਡ ਹੋ ਗਏ, ਉਹ ਦੋਨੇ ਅੱਡ ਆਪਦੀ ਮਗਰ ਕੋਠੜੀ ਆ ਕੱਚੀ ਜਿਹੀ ਵਿਚਾਰਿਆਂ ਦੀ, ਵਾੜ ਕਰੀ ਹੋਈ ਐ।
ਹਾਂ।
ਚੋਰ ਆ ਗਏ, ਪਤਾ ਉਹਨਾਂ ਨੂੰ ਵੀ ਲੱਗ ਗਿਆ।
ਅੱਛਾ ਜੀ।
ਵੀ ਚੋਰ ਤਾਂ ਆ ਗਏ। ਉਹ ਆਪ ਵਿੱਚ ਦੀ ਗੱਲਾਂ ਕਰਨ ਲੱਗ ਗਏ।
ਅੱਛਾ ਜੀ।
ਮਰਾਸੀ ਕਹਿੰਦਾ, ਪਰਬਣੇ, ਪਰਬਣ ਕਹਿੰਦੇ ਨੇ ਘਰ ਵਾਲੀ ਨੂੰ, ਸੁੱਤੀ ਆਂ ਕਿ ਜਾਗ ਪਈ?
ਅੱਛਾ ਜੀ।
ਕਹਿੰਦੀ, ਜਾਗਦੀ ਆਂ ਪਰਬਾ।
ਕੀ ਹੈ, ਕੋਈ ਮੇਰੇ ਲਾਇਕ ਕੰਮ ਆ ਗਿਆ? ਕੋਈ ਵਿਆਹ ਵੂਹ ਹੋਰ ਆ ਗਿਆ ਕਿਸੇ ਦਾ?
ਅੱਛਾ।
ਦੋ ਦਿਨ ਲੱਡੂ ਖਾਵਾਂਗੇ ਚੰਗੇ, ਚੰਗੀ ਚਾਹ ਦੁੱਧ ਪੀਵਾਂਗੇ।
ਅੱਛਾ ਜੀ।
ਤੇ ਕੀ ਕੰਮ ਯਾਦ ਆ ਗਿਆ? ਕਹਿੰਦਾ ਯਾਦ ਜੂਦ ਤਾਂ ਹਜੇ ਹੀ ਆ ਗਿਆ। ਉਹ ਮੈਂ ਜਿਹੜਾ ਸਾਕ ਕਰਾਇਆ ਸੀ ਫਲਾਨਿਆਂ ਦੇ, ਨੰਬਰਦਾਰਾਂ ਦੇ ਮੁੰਡੇ ਨੂੰ। ਕਹਿੰਦੀ ਹਾਂ ਕਰਾਇਆ ਸੀ। ਕਿਵੇਂ, ਲੜਾਈ ਪੜਾਈ ਤਾਂ ਨਹੀਂ ਉਹਨਾਂ ਦੇ? ਕਹਿੰਦੀ ਨਾ, ਠੀਕ ਠਾਕ ਹੈ। ਕਹਿੰਦਾ ਫਿਰ ਉਹਨਾਂ ਨੇ ਮੈਨੂੰ ਛਾਂਪ ਪਾਈ ਸੀ ਅੱਧੇ ਤੋਲੇ ਦੀ।
ਅੱਛਾ ਜੀ।
ਸੋਨੇ ਦੀ ਛਾਂਪ। ਚੋਰ ਸੁਣੀ ਜਾਣ ਵੀ ਸੋਨੇ ਦੀ ਛਾਂਪ ਆਪ ਹੀ ਦੱਸੀ ਜਾਂਦਾ। ਆਪਾਂ ਨੂੰ ਤਾਂ ਕੋਈ ਟਰੰਕ ਫੋਲਣ ਦੀ ਵੀ ਲੋੜ ਨਹੀਂ, ਪੇਟੀ ਪੱਟਣ ਦੀ ਲੋੜ ਨਹੀਂ। ਅੱਧੇ ਤੋਲੇ ਦੀ ਛਾਂਪ ਮਿਲ ਗਈ, ਉਹੀ ਬਹੁਤ ਹੈ।
ਹਾਂ।
ਉਹੀ ਜੇ 2-4 ਹਜ਼ਾਰ ਦੀ ਵਿਕ ਗਈ, ਉਦੋਂ ਇੰਨਾ ਕੀ ਭਾਅ ਹੋਊ? ਉਹਦੇ ਨਾਲ ਹੀ ਵਾਰੇ ਨਿਆਰੇ ਹੋ ਜਾਣਗੇ।
ਠੀਕ ਹੈ ਜੀ।
ਕਹਿੰਦਾ ਉਹ ਛਾਂਪ ਦੀ ਗੱਲ ਆ, ਤੈਂ ਛਾਂਪ ਕਿੱਥੇ ਰੱਖਤੀ ਉਹ? ਇਹ ਛਾਂਪ ਨੂੰ ਆਪਣੇ ਕਿਹੜਾ ਗਾਹਾਂ ਪੇਟੀ ਹੈ ਜਾਂ ਅਲਮਾਰੀ ਹੈ? ਉਹ ਆਪਣਾ ਜਿਹੜਾ ਹਾਰਾ, ਉੱਚੀ ਉੱਚੀ ਬੋਲਣ ਲੱਗ ਗਏ, ਉਹ ਵੀ ਜਾਣ ਕੇ।
ਹੁਸ਼ਿਆਰ ਸੀ ਉਹ ਵੀ।
ਉਹ ਵੀ ਹੁਸ਼ਿਆਰ, ਹਾਂ।
ਪਤਾ ਲੱਗ ਗਿਆ।
ਜਾਣ ਕੇ ਚੁੰਡੀ ਜਿਹੀ ਵੱਢਤੀ ਉਹਨੇ। ਉਹਨੇ ਬਟਨ ਦਾ ਪਤਾ ਗੇਅਰ ਪਾਉਂਦਾ, ਦੂਜਾ ਗੇਅਰ ਪਾਉਂਦਾ, ਤੀਜਾ ਤਾਂ ਪਾਇਆ ਵੀ ਨਹੀਂ ਅਜੇ, ਦੂਜੇ 'ਚ ਹੀ ਹੈ।
ਅੱਛਾ ਜੀ।
ਕਹਿੰਦਾ ਜਿਹੜਾ ਆਪਣਾ ਹਾਰਾ, ਜਿੱਥੇ ਆਪਾਂ ਘੋੜੀ ਖਾਤਰ ਬੱਕਰੀਆਂ ਰਿੰਨ੍ਹਦੇ ਹੁੰਦੇ ਆ, ਉੱਥੇ ਕੁੱਜਾ ਪਿਆ ਇੱਕ, ਕੁੱਜੇ 'ਚ ਰੱਖੀ ਹੋਈ ਆ ਛਾਂਪ। ਮੇਰੀ ਲੀਰ 'ਚ ਲਪੇਟ ਕੇ ਸਮਾਰ ਕੇ ਉੱਤੇ ਚੱਪਣ ਦਿੱਤਾ ਹੋਇਆ, ਚੱਪਣ ਤਾਂ ਫੁੱਟਿਆ ਜਿਹਾ ਹੀ ਹੈ। ਉਹ 'ਚ ਪਈ ਆ ਕੁੱਜੇ 'ਚ।
ਅੱਛਾ ਜੀ।
ਚੋਰ ਕਹਿੰਦੇ ਹੋਰ ਕੀ ਲੋੜ ਆ ਆਪਾਂ ਨੂੰ, ਮਾੜੇ ਜਿਹੇ ਸੌਂ ਜਾਣ ਦੇ, ਆਪਾਂ ਛਾਂਪ ਲੈ ਕੇ ਡੰਡੀ ਲੱਗਾਂਗੇ। ਹੋਰ ਜਦੋਂ ਪੈ ਕੇ ਜਾਣ ਕੇ ਲੱਗੇ ਘਰਾੜੇ ਜਿਹੇ ਮਾਰਨ, ਉਹਨਾਂ ਨੇ ਵੀ ਇਹ ਤਾਂ ਸੌਂ ਗਏ।
ਸਾਂਪ ਚੱਕੀਏ।
ਹਾਂ, ਦੋ ਤੇ ਚੋਰ, ਉਹਨਾਂ ਨੇ ਕਿਹਾ, ਇਸ਼ਾਰਾ ਜਿਹਾ ਕਰਿਆ।
ਕਹਿੰਦਾ ਜਾ ਤੂੰ।
ਹਾਂ, ਹਾਰੇ ਨੂੰ ਜਾ ਚਿੰਬੜੇ। ਇੱਕ ਜਣਾ ਕੋਡਾ ਜਿਹਾ ਹੋ ਕੇ ਜਦੋਂ ਲਾਹਿਆ ਚੱਪਣ, ਗਾਹਾਂ ਉਹਦੇ ਭਰਿੰਡਾਂ ਦਾ ਛੱਤਾ।
ਹੱਥ ਪਾ ਲਿਆ।
ਹੱਥ ਪਾ ਲਿਆ ਭਰਿੰਡਾਂ ਦੇ ਛੱਤੇ ਨੂੰ। ਭਰਿੰਡਾਂ ਲੜ ਗਈਆਂ, ਕੁਛ ਮੂੰਹ ਤੇ ਲੜ ਗਈਆਂ, ਕੁਛ ਹੱਥ ਤੇ ਲੜ ਗਈਆਂ।
ਚੀਕਾਂ ਮਾਰੇ ਹੈਂ।
ਚੀਕਾਂ ਮਾਰ ਕੇ, ਹਾਈ ਓਏ, ਹਾਈ ਓਏ। ਮਰਾਸੀ ਪਤਾ ਕੀ ਬੋਲਦਾ? ਉਹ ਕਹਿੰਦਾ, ਭਾਈ ਸਾਹਿਬ, ਜੇ ਤੰਗ ਆ ਤੇਲ ਲੈ ਲਾ।
ਥੁੱਕ ਲਾ ਕੇ ਪਤਾ ਵੀ ਕਹਿੰਦਾ ਮੇਰੇ ਵੀ।
ਕਹਿੰਦਾ ਤੇਲ ਲੈ ਜਾ, ਮੇਰੇ ਵੀ ਤਾਂ ਕਹਿੰਦਾ ਇਹ ਤਾਂ ਤੰਗ ਆ, ਕਹਿੰਦਾ ਤੇਲ ਲੈ ਲਾ।
ਟਾਈਟ ਹੀ ਆ।
ਛਾਂਪ ਪੱਤ। ਇਹੋ ਜਿਹੇ ਤਾਂ ਮਰਾਸੀ ਹੁੰਦੇ ਨੇ ਬਾਈ।